ਤੁਸੀਂ ਦੇਖ ਰਹੇ ਹੋ Azad Tv News channel ਅਤੇ ਮੈਂ ਹਾਂ ਬਿਨੂ ਸ਼ਰਮਾ। ਕਹਿੰਦੇ ਨੇ ਅੱਜ ਦੇ ਦੌਰ ਵਿੱਚ ਜਿਹੜੀ ਸਮਾਇਲ ਡਿਜ਼ਾਈਨਿੰਗ ਆ, ਉਹ ਨਾ ਸਿਰਫ ਫਿਲਮ ਸਟਾਰਸ ਦੀ, ਅੱਜਕੱਲ੍ਹ ਆਮ ਬੰਦੇ ਦੀ ਵੀ ਉਹ ਜ਼ਰੂਰਤ ਬਣ ਚੁੱਕੀ ਹੈ, ਕਿਉਂਕਿ ਸਮਾਇਲ ਡਿਜ਼ਾਈਨਿੰਗ ਇਹੋ ਜਿਹੀ ਇਹੋ ਜਿਹੀ ਚੀਜ਼ ਹੈ, ਜਦੋਂ ਆਪਾਂ ਕਰਵਾਉਂਦੇ ਹਾਂ ਆਪਣਾ ਕੌਨਫੀਡੈਂਸ ਲੈਵਲ ਦਾ ਬੂਸਟਅਪ ਹੁੰਦਾ ਹੀ ਹੈ, ਨਾਲ ਦੀ ਨਾਲ ਲੁੱਕਸ 'ਚ ਬਹੁਤ ਚੇਂਜ ਆਉਂਦਾ ਹੈ। ਤਾਂ ਇਸ ਖਾਸ ਮੌਕੇ 'ਤੇ ਗੱਲਬਾਤ ਕਰਨ ਲਈ ਮੇਰੇ ਨਾਲ ਡਾਕਟਰ ਮਨਮੀਤ ਜੀ ਮੌਜੂਦ ਨੇ। ਉਹਨਾਂ ਨੇ ਪੁੱਛਣਾ ਕਿ ਉਹਨਾਂ ਨੇ ਕਈ ਲੋਕਾਂ ਦਾ ਸਮਾਇਲ ਡਿਜ਼ਾਈਨਿੰਗ ਕੀਤਾ, ਕਿੰਨਾ ਕੁ ਬਦਲਾਅ ਆਉਂਦਾ, ਕਿੰਨਾ ਕੁ ਚੇਂਜ ਆਪਣੇ 'ਚ ਦੇਖਦੇ ਨੇ ਉਹ, ਅਤੇ ਜਿਹੜੇ ਲੋਕ ਪਹਿਲਾਂ ਬ੍ਰੇਕ ਹੁੰਦੇ ਨੇ ਕਿ ਅਸੀਂ ਇਹ ਚੀਜ਼ ਨਹੀਂ ਪੋਸੀਬਲ ਹੋ ਸਕਦੀ, ਪਰ ਉਹ ਡਾਕਟਰਸ ਚੀਜ਼ ਨੂੰ ਪੋਸੀਬਲ ਕਰਦੇ ਨੇ। ਖਾਸ ਮੌਕੇ 'ਤੇ ਗੱਲਬਾਤ ਕਰਦੇ ਹਾਂ। ਅਤੇ ਸਮਾਇਲ ਡਿਜ਼ਾਈਨਿੰਗ ਤੋਂ ਇਲਾਵਾ ਇਹ ਅੱਜ ਕੱਲ੍ਹ ਬਹੁਤ ਸਾਰੀਆਂ ਜਿੱਦਾਂ ਚੀਜ਼ਾਂ ਐਡਵਾਂਸ ਹੋ ਗਈਆਂ ਡੈਂਟਿਸਟਰੀ ਫੀਲਡ ਵਿੱਚ, ਆਪਾਂ ਜੇਕਰ ਸਮਾਇਲ ਡਿਜ਼ਾਈਨਿੰਗ ਆ ਗਈ, ਅਲਾਈਨਰਸ ਆ ਗਏ, ਹੋਰ ਵੀ ਕਈ ਸਾਰੀ ਚੀਜ਼ਾਂ ਆ ਗਈਆਂ। ਤਾਂ ਆਪਾਂ ਡਾਕਟਰ ਮਨਮੀਤ ਜੀ ਨਾਲ ਇਸ ਮੌਕੇ 'ਤੇ, ਖਾਸ ਮੌਕੇ 'ਤੇ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, thank you so much. I'm Doctor Manmeet ਤੇ thank you ਮੈਨੂੰ।
ਤੇ ਡਾਕਟਰ, ਜਿੱਦਾਂ ਮੈਂ ਸਮਾਇਲ ਡਿਜ਼ਾਈਨਿੰਗ ਦੀ ਗੱਲ ਕੀਤੀ, ਅੱਜ ਕੱਲ੍ਹ ਇਹ ਨਾ ਸਿਰਫ ਫਿਲਮ ਸਟਾਰਸ ਦੀ, ਇੱਕ ਆਮ ਬੰਦੇ ਦੀ ਵੀ ਜ਼ਰੂਰਤ ਬਣ ਚੁੱਕੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ, ਇਹ ਬਹੁਤ ਇੰਪੋਰਟੈਂਟ ਪਾਰਟ ਹੋ ਚੁੱਕਿਆ ਵੀ ਅਸੀਂ ਤਾਂ ਦੇਖ ਹੀ ਰਹੇ ਹਾਂ ਇੰਨੇ ਸਾਲਾਂ ਤੋਂ ਕਿ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਆਪਣੀ ਸਮਾਈਲ ਦਾ ਕੌਨਸ਼ੀਅਸ ਹੋ ਗਏ ਨੇ। ਜਿਵੇਂ ਜਿਵੇਂ ਆਪਣੀ ਬਿਊਟੀ ਨੂੰ ਐਨਹਾਂਸ ਕਰ ਰਹੇ, ਉੱਦਾਂ ਹੀ ਆਪਣੇ ਟੀਥ ਦਾ ਬਹੁਤ ਇੰਪੋਰਟੈਂਟ ਪਾਰਟ ਹੋ ਚੁੱਕਿਆ।
ਤੇ ਜਦੋਂ ਤੁਸੀਂ ਸਮਾਇਲ ਡਿਜ਼ਾਈਨਿੰਗ ਕਰਦੇ ਹੋ, ਬੇਸਿਕਲੀ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਦੇ ਹੋ? ਤੇ ਪਲੱਸ ਇੱਕ ਚੀਜ਼ ਐਡ ਔਨ ਕਰਾਂਗੇ, ਜਦੋਂ ਇਹ ਬੰਦਾ ਕਰਵਾਉਂਦਾ ਤਾਂ ਉਹ 'ਚ ਲੁੱਕਸ ਵਾਈਜ਼ ਵੀ ਚੇਂਜ ਆਉਂਦਾ, ਕੌਨਫੀਡੈਂਸ ਲੈਵਲ ਵੀ ਬੂਸਟਅਪ ਹੁੰਦਾ ਉਹਦਾ, ਕਿੰਨਾ ਕੁ ਫਰਕ ਪੈਂਦਾ?
ਬਹੁਤ ਕੌਨਫੀਡੈਂਸ ਲੈਵਲ ਤਾਂ ਮੇਰਾ ਆਪ ਪਰਸਨਲ ਐਕਸਪੀਰੀਅੰਸ ਹੈ। ਮੇਰੇ ਵੀ ਫਰੰਟ ਟੀਥ 'ਚ ਬਹੁਤ ਜ਼ਿਆਦਾ ਫੋਲਟ ਸੀਗੀ, ਪਰ ਜਦੋਂ ਮੈਂ ਇਤਨੀ ਛੋਟੀ ਉਮਰ 'ਚ ਆਪਣੇ ਚੇਂਜਸ ਕਰਾਏ ਨੇ, ਉਸ ਤੋਂ ਬਾਅਦ ਮਤਲਬ ਤੁਸੀਂ ਮੰਨੋਗੇ ਗਿਆਰ੍ਹਵੀਂ ਬਾਰ੍ਹਵੀਂ ਦੀ ਗੱਲ ਕਰ ਰਹੀ ਹਾਂ ਮੈਂ, ਉਸ ਟਾਈਮ ਤੋਂ ਬਾਅਦ ਜਿਹੜਾ ਮੇਰਾ ਇੰਨਾ ਬੂਸਟ ਹੋਇਆ ਸੀਗਾ, ਐਕਸ ਉਹਦੇ ਕਰਕੇ ਹੀ ਮੈਂ ਇਸ ਫੀਲਡ 'ਚ ਹੈਗੀ ਹਾਂ ਅੱਜ। ਸੋ I think ਬਹੁਤ ਇੰਪੋਰਟੈਂਟ ਹੈ ਟੀਥ, ਆਪਣੇ ਸਮਾਈਲ ਨੂੰ ਐਨਹਾਂਸ ਕਰਨਾ ਬਹੁਤ ਇੰਪੋਰਟੈਂਟ ਹੈ।
ਤੇ ਅਫੋਰਡੇਬਲ ਹੁੰਦਾ ਇਹ ਇਹ ਟਰੀਟਮੈਂਟ ਹੁੰਦਾ ਜਿਹੜਾ, ਕਿੰਨੀ ਦੇਰ ਦਾ ਟਰੀਟਮੈਂਟ ਹੁੰਦਾ ਤੇ ਇਹਨੂੰ ਕਹਿ ਕਿਹਾ ਜਾ ਸਕਦਾ ਕਿ ਟੋਟਲੀ ਪੇਨਲੈਸ ਹੈ?
See, I will not do all this ਕਿ ਹਾਂ ਵੀ ਟੋਟਲੀ ਪੇਨਲੈਸ ਹੈ। ਪੇਨਲੈਸ ਤਾਂ ਨਹੀਂ ਹੈਗਾ, ਮਾਈਨਰ ਹੈ, ਪਰ yes, near very close to painless ਹੈਗਾ ਇਹ ਟਰੀਟਮੈਂਟ ਸਾਰਾ।
ਤੁਸੀਂ ਜਿੱਦਾਂ ਡਾਕਟਰ, ਤੁਸੀਂ ਦੋ ਹਜ਼ਾਰ ਸੋਲਾਂ ਤੋਂ ਜੁ- ਜੁੜੇ ਹੋ ਇਸ ਫੀਲਡ ਨਾਲ, ਨੌ ਸਾਲਾਂ 'ਚ ਤੁਸੀਂ ਕੀ ਬਦਲਾਅ ਦੇਖਿਆ as a dental surgeon?
Right, so material the main ਜਿਹੜਾ ਮੈਂ ਫਰਕ ਦੱਸਣਾ ਚਾਹੂੰਗੀ ਸਾਰਿਆਂ ਨੂੰ, I think ਅੱਜ ਕੱਲ੍ਹ ਲੋਕਾਂ ਨੂੰ ਅਦਰ ਦੈਨ ਆਰ ਫੀਲਡ ਇਸ ਚੀਜ਼ ਦਾ ਨਹੀਂ ਪਤਾ ਕਿ ਪਹਿਲਾਂ ਜਿਹੜੇ ਮਟੀਰੀਅਲ ਯੂਜ਼ ਹੁੰਦੇ ਸੀਗੇ ਉਹ ਬਹੁਤ ਆਰਟੀਫਿਸ਼ੀਅਲ ਲੁੱਕ ਦਿੰਦੇ ਸੀਗੇ, ਪਰ ਅੱਜ ਦੇ ਟਾਈਮ 'ਚ ਜਿਹੜੀ ਉਹ ਲੁੱਕ ਹੈ ਬਹੁਤ ਐਨਹਾਂਸ ਹੋ ਚੁੱਕੀ ਹੈ, ਜਿਹਦੇ ਕਰਕੇ ਅਸੀਂ ਇਸ ਫੀਲਡ ਨੂੰ ਬਹੁਤ ਬੂਸਟ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਅਸੀਂ ਮਟੀਰੀਅਲ ਹੁਣ ਯੂਜ਼ ਕਰ ਰਹੇ ਹਾਂ ਉਹ ਸਾਰੇ U S brands, U K brands ਦੇ ਮਟੀਰੀਅਲਸ ਅਸੀਂ ਹੁਣ ਯੂਜ਼ ਕਰਦੇ ਹਾਂ, ਅਤੇ ਤਾਂ ਹੀ ਅਸੀਂ ਪੇਸ਼ੈਂਟਸ ਨੂੰ ਬਹੁਤ ਬੂਸਟ ਕਰਦੇ ਹਾਂ ਕਿ ਇਹ ਚੀਜ਼ ਕਰਾਉਣੀ ਬਹੁਤ ਜ਼ਰੂਰੀ ਹੈ ਅਤੇ ਬਹੁਤ ਨੈਚੁਰਲ ਇਫੈਕਟ ਦਿੰਦੀ ਹੈ।
ਜਦੋਂ ਤੁਸੀਂ ਸਟਾਰਟਅਪ ਕੀਤਾ ਸੀ, ਇਸ ਫੀਲਡ ਵਿੱਚ ਆਏ ਸੀ, ਹਾਲਾਂਕਿ ਜੇਕਰ ਆਪਾਂ ਗੱਲ ਕਰੀਏ ਫੈਮਿਲੀ ਬੈਕਗਰਾਊਂਡ ਦੀ, ਇਸ ਫੈਮਿਲੀ ਕੋਈ ਬੈਕਗਰਾਊਂਡ ਹੈ ਤੁਹਾਡਾ ਡੈਂਟਲ ਨਾਲ ਜੁੜਿਆ ਹੋਇਆ ਜਾਂ ਤੁਸੀਂ ਆਉਣਾ ਚਾਹੁੰਦੇ ਸੀ? ਇੱਕ ਡੈਡੀਕੇਸ਼ਨ ਹੁੰਦੀ ਹੈ, ਇੱਕ ਪੈਸ਼ਨ ਨਾਲ ਕੰਮ ਕਰਨ ਦਾ ਤਰੀਕਾ ਹੁੰਦਾ ਹੈ। ਤਾਂ ਜਦੋਂ ਸਟਾਰਟਅਪ ਕੀਤਾ ਸੀ, ਕੋਈ ਚੈਲੰਜ ਫੇਸ ਕਰਨੇ ਪਏ ਸੀ ਉਸ ਦੌਰਾਨ?
ਐਕਚੁਅਲੀ ਮੈਨੂੰ ਨਾ ਪ੍ਰੈਕਟੀਕਲ ਕੰਮ ਕਰਨਾ ਬਹੁਤ ਪਸੰਦ ਸੀ। ਪਹਿਲੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਮੇਰਾ ਕੋਈ ਫੈਮਿਲੀ ਬੈਕਗਰਾਊਂਡ ਸੀ, ਨਹੀਂ, ਕੋਈ ਵੀ ਨਹੀਂ ਸੀਗਾ। ਮੇਰੇ ਆਪ ਦੇ ਪੇਰੈਂਟਸ ਡਾਕਟਰਸ ਨਹੀਂ ਹੈਗੇ, ਬਟ ਅੱਗੇ ਯਾਰ ਰਿਲੇਟਿਵਸ ਡਾਕਟਰਸ ਹੈ, but nobody is a dentist. ਅਤੇ ਮੈਨੂੰ ਇੱਕ ਕਹਿੰਦੇ ਆ ਡੈਂਟਿਸਟਰੀ ਇੱਕ ਇਹੋ ਜਿਹੀ ਫੀਲਡ ਹੈ, ਤੁਹਾਨੂੰ ਪ੍ਰੈਕਟੀਕਲੀ ਤੁਸੀਂ ਸਟਾਰਟ ਹੋ ਜਾਂਦੇ ਹੋ ਕੰਮ ਕਰਨਾ। ਤਾਂ ਮੈਨੂੰ ਇਹੀ ਚੀਜ਼ ਨੇ ਇੱਥੇ ਖਿੱਚ ਕੇ ਇਸ ਫੀਲਡ ਨੂੰ ਪਰਸਿਊ ਕਰਨ ਦਾ ਸਭ ਤੋਂ ਮਤਲਬ ਪਲੱਸ ਪੁਆਇੰਟ ਮੇਰਾ ਇਹੀ ਸੀਗਾ ਕਿ ਅਸੀਂ ਪ੍ਰੈਕਟੀਕਲੀ ਪੇਸ਼ੈਂਟ 'ਤੇ ਉਹ ਚੀਜ਼ ਅਪਲਾਈ ਕਰਦੇ ਹਾਂ ਅਤੇ ਉਹ ਜਿਹੜੀ ਸਮਾਈਲ ਸਾਨੂੰ ਐਂਡ 'ਚ ਮਿਲਦੀ ਹੈ ਨਾ ਪੇਸ਼ੈਂਟ ਦੀ, ਉਹ ਜਿਹੜੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ, ਯੈਸ, ਉਹ ਸੈਟਿਸਫੈਕਸ਼ਨ ਜਿਹੜੀ ਐਂਡ 'ਚ ਸਾਨੂੰ ਮਿਲਦੀ ਹੈ, ਉਹ ਮੈਨੂੰ ਕੰਟੀਨਿਊ ਕਰਵਾਉਂਦੀ ਹੈ ਇਹ ਚੀਜ਼ਾਂ ਸਾਰੀਆਂ।
ਸੈਟਿਸਫੈਕਸ਼ਨ। ਤੁਹਾਡੇ ਨਾਲ ਗੱਲਬਾਤ ਦੌਰਾਨ ਪਤਾ ਚੱਲਿਆ ਤੁਸੀਂ ਅੱਸੀ ਸਾਲ ਦੀ ਇੱਕ ਆਂਟੀ ਦਾ ਵੀ ਕੀਤਾ ਟਰੀਟਮੈਂਟ। ਉਹ ਮੰਨਿਆ ਜਾ ਸਕਦਾ ਕਿ ਅਚੀਵਮੈਂਟ ਪਲੱਸ ਤੁਹਾਡੇ ਲਈ ਚੈਲੰਜ ਵੀ ਹੈ।
Yes yes at this age ਉਹਨਾਂ ਨੇ ਸੋਲਲੀ ਮੇਰੇ 'ਤੇ ਟਰਸਟ ਕਰਨਾ was a very big thing for me. ਤਾਂ ਉਹ ਮੇਰੇ ਲਈ ਪਰਸਨਲੀ, ਉਹ ਜਿਹੜਾ ਮੈਂ ਤੁਹਾਨੂੰ ਕੇਸ ਦੱਸਿਆ ਸੀਗਾ, ਉਹ ਪੇਸ਼ੈਂਟ ਨੂੰ ਪਾਰਕਿੰਸਨਸ ਹੈ ਬੇਸਿਕਲੀ, ਅਤੇ ਉਹ ਪੇਸ਼ੈਂਟ ਨਾ ਉਹ ਨਹੀਂ ਚਾਹੁੰਦੇ ਸੀਗੇ ਉਹਨਾਂ ਦੇ ਬੱਚੇ, ਤੁਸੀਂ ਕਹਿ ਲਓ, ਉਹ ਚਾਹੁੰਦੇ ਸੀਗੇ ਕਿ ਸਾਡੇ ਮੰਮਾ ਦਾ ਹੁਣ ਜਿਹੜਾ ਇਹ ਸਟੇਜ ਹੈ ਨਾ ਕਿ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਸਮਾਈਲ ਬਹੁਤ ਐਨਹਾਂਸ ਹੋਵੇ।
ਓਕੇ।
ਮਤਲਬ I really hats off to that family ਕਿ ਇਸ ਏਜ 'ਚ ਵੀ ਉਹ ਆਪਣੇ ਪੇਰੈਂਟਸ ਨੂੰ ਇੰਨਾ ਉਹ ਕਰ ਰਹੇ ਸੀਗੇ। ਅਤੇ ਹਾਂ, ਉਹ ਬਹੁਤ ਟਫ ਕੇਸ ਸੀਗਾ because complete shivering patient ਦੇ, ਇੱਕ ਪਾਰਕਿੰਸਨ ਪੇਸ਼ੈਂਟ ਨੂੰ ਟਰੀਟ ਕਰਨਾ, all the medical professionals know ਕਿ it's very tough to deal such cases. ਤਾਂ ਮੈਨੂੰ ਉਹ ਕੇਸ ਬਹੁਤ ਵਧੀਆ ਲੱਗਿਆ ਜਦੋਂ ਮੈਂ ਉਹਦਾ ਐਂਡ ਰਿਜ਼ਲਟ ਦੇਖਿਆ। ਸੋ ਯਾ
ਤੇ ਮਨਮੀਤ ਜੀ, ਸਮਾਇਲ ਡਿਜ਼ਾਇਨਿੰਗ ਤਾਂ ਲੋਕਾਂ ਲਈ ਨੀਡ ਬਣੀ ਚੁੱਕੀ, ਫਸਟ ਪ੍ਰਾਇੋਰਟੀ ਹੈ ਹੀ ਸਮਾਇਲ ਡਿਜ਼ਾਇਨਿੰਗ। ਉਸ ਤੋਂ ਇਲਾਵਾ ਕਈ ਸਾਰੀਆਂ ਟੈਕਨੋਲੋਜੀਜ਼ ਆ ਗਈਆਂ, ਐਡਵਾਂਸ ਹੋ ਚੁੱਕੀ ਹੈ ਟੈਕਨੋਲੋਜੀ, ਜਿੱਦਾਂ ਸ ਅਲਾਈਨਰਸ ਆ ਗਏ ਅਤੇ ਹੋਰ ਵੀ ਕਈ ਸਾਰੀਆਂ ਚੀਜ਼ਾਂ ਆ ਗਈਆਂ, ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀ, ਜਦੋਂ ਅਸੀਂ ਸਮਾਈਲ ਡਿਜ਼ਾਈਨਿੰਗ ਕਹਿੰਦੇ ਹਾਂ ਨਾ, ਤਾਂ ਇਹ ਬਹੁਤ ਵਾਸਟ ਫੀਲਡ ਹੈ।
ਕਰਾਊਨ।
ਲੋਕਾਂ ਨੂੰ ਲੱਗਦਾ ਕਿ ਸਿਰਫ ਇੱਕ ਦੰਦਾਂ ਤੋਂ ਰਿਲੇਟਡ ਹੀ ਕੰਮ ਕਹਿ ਰਹੇ ਹੈ। So what I am doing is specifically related to ਦੰਦਾਂ ਦਾ ਹੀ smile designing with veneers, laminates, crowns ਹੋ ਗਏ, ਅਲਾਈਨਰਸ ਜਿਵੇਂ ਤੁਸੀਂ ਕਹਿ ਰਹੇ ਹੋ। ਜਿਹੜੇ ਅਲਾਈਨਰਸ ਅਤੇ ਔਰਥੋਡੋਂਟਿਕ ਬ੍ਰੇਸਿਸ ਦੀ ਅਸੀਂ ਗੱਲ ਕਰਦੇ ਹਾਂ ਨਾ, ਇੱਕ natural way of treating the teeth ਹੈ। ਸਮਝ ਰਹੇ ਹੋ ਕਿ ਦੰਦਾਂ ਨੂੰ ਅਲਾਈਨ ਕਰਨਾ ਨੈਚੁਰਲੀ ਬਿਨਾਂ ਉਹਨਾਂ ਨੂੰ ਆਲਟਰ ਕੀਤੇ, ਉਹ ਇੱਕ ਤਕਨੀਕ ਹੈ, ਠੀਕ ਹੈ। ਜਿਹੜਾ ਅਸੀਂ ਕਰਾਊਨਸ, ਵਿਨੀਅਰਸ ਅਤੇ ਲੈਮੀਨੇਟਸ ਉੱਪਰ ਪਾਉਂਦੇ ਹਾਂ, ਉਹ ਇੱਕ ਅਸੀਂ ਆਪਣੇ ਵੱਲੋਂ ਇੱਕ ਆਰਟੀਫਿਸ਼ੀਅਲ ਮਟੀਰੀਅਲ ਉੱਪਰ ਪਾ ਰਹੇ ਹਾਂ ਪੇਸ਼ੈਂਟ ਨੂੰ ਪ੍ਰੋਪਰ ਅਲਾਈਨਮੈਂਟ ਦੇਣ ਲਈ। ਸੋ ਯੈਸ, ਬਹੁਤ ਵੱਡੀ ਫੀਲਡ ਹੈ ਐਂਡ ਬਹੁਤ ਕੁਛ ਹੈ ਇਹਦੇ ਵਾਸਤੇ, ਮਤਲਬ ਪੇਸ਼ੈਂਟ ਨੂੰ ਵਿੱਚ ਪੈ ਕੇ ਸਮਝਾਉਣਾ, ਉਹਨਾਂ ਨੂੰ ਸਮਝਣਾ, yeah, it is a nice field.
ਅਤੇ ਲੋਕ ਅੱਜ ਕੱਲ੍ਹ ਬਰੇਸਿਸ ਨਾਲੋਂ ਜ਼ਿਆਦਾ ਪ੍ਰੈਫਰੈਂਸ ਇਹਨੂੰ ਦੇ ਰਹੇ ਨੇ, ਕਰਾਊਨਸ ਨੂੰ। ਕਰਾਊਨਸ ਬੈਟਰ ਨੇ, ਵੈਨੀਅਰਸ ਤਾਂ ਮਤਲਬ ਅਲਟੀਮੇਟ ਹੀ ਨੇ।
ਸੀ, ਮੈਂ ਆਪਣੇ ਐਕਸਪੀਰੀਅੰਸ ਤੋਂ ਤੁਹਾਨੂੰ ਇਹ ਵੀ ਕਲੀਅਰ ਕਰਨਾ ਚਾਹੂੰਗੀ, ਕਿਉਂਕਿ ਸਾਡੇ ਏਜ ਦੇ ਜਿਹੜੇ ਪੇਰੈਂਟਸ ਹੈ ਨਾ ਸਾਰਿਆਂ ਦੇ, ਉਸ ਟਾਈਮ ਨਾ ਇੱਕ ਟ੍ਰੈਂਡ ਸੀਗਾ ਕਿ ਦੰਦ ਨੈਚੁਰਲ ਨੇ, ਕਿਉਂ ਬੱਚਿਆਂ ਦੇ ਦੰਦਾਂ 'ਤੇ ਤਾਰਾਂ ਚੜ੍ਹਾਉਣੀਆਂ ਨੇ, ਹੈ ਨਾ, ਉਹਨਾਂ ਦੀ ਨੈਚੁਰਲ ਸਮਾਈਲ ਹੈ। ਹੁਣ ਕਰੰਟਲੀ ਜਿਹੜਾ ਫੇਜ਼ ਚੱਲ ਰਿਹਾ, ਜਿੱਥੇ ਪੇਸ਼ੈਂਟਸ ਨੂੰ ਇੰਨਾ ਸ਼ੌਂਕ ਹੈ ਆਪਣੀ ਲੁੱਕ ਨੂੰ ਲੈ ਕੇ, ਹੈ ਨਾ, ਵੈਸੇ ਮੇਕਅਪ ਵਾਈਜ਼ ਬੋਟੌਕਸ ਤੁਸੀਂ ਦੇਖ ਲਓ, ਕਿੰਨੇ ਕੋਸਮੈਟਿਕ ਟਰੀਟਮੈਂਟਸ ਹੈ। ਅਤੇ ਜਿਹੜਾ ਇਹ ਟੀਥ ਤੋਂ ਰਿਲੇਟਡ ਹੈ ਨਾ, ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਫਸਟ ਐਂਡ ਫੋਰਮੋਸਟ ਪਹਿਲਾਂ ਦੰਦਾਂ ਤੋਂ ਸ਼ੁਰੂ ਕਰਾਓ, ਕਿਉਂਕਿ ਉਹਦੀ ਅਲਾਈਨਮੈਂਟ ਹੋਏਗੀ ਨਾ, ਉਸ ਤੋਂ ਬਾਅਦ ਤੁਹਾਡੇ ਜਿਹੜੇ ਆਈਜ਼, ਨੋਜ਼, ਐਵਰੀਥਿੰਗ ਉਹ ਉਹਦੇ ਨਾਲ ਇੰਨਾ ਸੋਹਣਾ ਇਨਹਾਂਸ ਕਰੇਗਾ ਨਾ। ਸੋ ਪ੍ਰੋਬਲਮ is ਕਿ ਜਿਹੜਾ ਔਰਥੋ ਦਾ ਟਰੀਟਮੈਂਟ ਹੁੰਦਾ ਸੀ ਨਾ ਪਹਿਲਾਂ, ਉਹ ਬ੍ਰੇਸਿਸ ਹੁੰਦਾ ਸੀ, ਉਹਦਾ ਇੱਕ ਟਾਈਮ ਹੁੰਦਾ। ਸੋਰੀ।
ਤੁਸੀਂ ਇਹ ਨਾ ਸਮਝੋ ਵੀ ਤੁਹਾਡੇ ਸਾਹਮਣੇ ਇੱਕ ਡਾਕਟਰ, ਜਿੱਦਾਂ ਮੈਂ ਗੱਲ ਕੀਤੀ ਹੈ, ਲੋਕ ਪਹਿਲਾਂ ਬਰੇਸਿਸ ਕਰਵਾਉਂਦੇ ਸੀ, ਸੌ ਤਰ੍ਹਾਂ ਦੀਆਂ ਪ੍ਰੋਬਲਮਸ ਫੇਸ ਕਰਦੇ ਸੀ, ਪਹਿਲਾਂ ਟਾਈਟ ਕਰਵਾਓ ਜਾ ਕੇ। ਅੱਜ ਕੱਲ੍ਹ ਇਹ ਟਰੀਟਮੈਂਟ ਐਡਵਾਂਸ ਹੋ ਚੁੱਕਿਆ ਹੈ, ਬਰੇਸਿਸ ਨਾਲੋਂ ਜ਼ਿਆਦਾ ਪ੍ਰੈਫਰੈਂਸ ਕਰਾਊਨਸ ਨੂੰ ਮਿਲ ਰਹੀ ਹੈ, ਵੈਨੀਅਰਸ ਹੋ ਗਏ, ਲੈਮੀਨੇਟਸ ਹੋ ਗਏ। ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮੈਂ ਇਹਨੂੰ ਥੋੜ੍ਹਾ ਜਿਹਾ ਕਰੈਕਟ ਵੀ ਕਰਨਾ ਚਾਹੂੰਗੀ ਇਸ ਕੁਐਸਚਨ ਨੂੰ ਕਿ ਔਰਥੋ ਅਤੇ ਅਲਾਈਨਰਸ ਵੀ ਹਲੇ ਬਹੁਤ ਹਾਈਪਡ ਅਪ ਹੈ, ਠੀਕ ਹੈ, ਔਰ ਫਰਸਟ ਐਂਡ ਫੋਰਮੋਸਟ ਸਟੈਪ ਤਾਂ ਇਹੀ ਹੋਣਾ ਚਾਹੀਦਾ ਵੈਸੇ। ਬਟ ਇਸ ਚੀਜ਼ ਦੀ ਨਾ ਇੱਕ ਸਪੈਸੀਫਿਕ ਏਜ ਅਸੀਂ ਕਹਿੰਦੇ ਹਾਂ ਕਿ ਉਹ ਹੁੰਦੀ ਹੈ, ਜਿਵੇਂ ਪਹਿਲਾਂ ਬਰੇਸਿਸ ਲਵਾਉਂਦੇ ਸੀਗੇ ਨਾ, ਤਾਂ ਇੱਕ ਏਜ ਹੈ ਗਿਆਰਾਂ ਸਾਲ ਤੋਂ ਲੈ ਕੇ ਜਦੋਂ ਤੱਕ ਬੱਚਾ ਇੱਕ ਐਡਲਟ ਫੇਸ 'ਚ ਆ ਰਿਹਾ ਨਾ, ਇੱਕੀ ਸਾਲ ਤੱਕ, ਉਹ ਬਹੁਤ ਰਾਈਟ ਮੋਸਟ ਏਜ ਹੁੰਦੀ ਹੈ ਕਿ ਤੁਸੀਂ ਆਪਣਾ ਔਰਥੋਡੋਂਟਿਕ ਟਰੀਟਮੈਂਟ ਕਰਵਾਇਆ ਹੋਇਆ, ਠੀਕ ਹੈ। ਹੁਣ ਅੱਜ ਕੱਲ੍ਹ ਜਿਹੜੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਕੋਈ ਵੀ ਇੱਕੀ ਸਾਲ ਦਾ ਤਾਂ ਹੈ ਨਹੀਂ ਦੇਖੋ ਜਿਹਨੂੰ ਇੰਨਾ ਕੌਨਸ਼ੀਅਸ ਹੋ ਰਿਹਾ ਹੈ ਨਾ, everybody is above twenty one. ਤਾਂ ਸਾਡੇ ਕੋਲ ਪਹਿਲਾ ਆਪਸ਼ਨ ਤਾਂ ਇਹੀ ਹੁੰਦਾ ਕਿ ਤੁਸੀਂ ਆਪਣੇ ਅਲਾਈਨਰਸ ਨਾਲ ਕਰੈਕਟ ਕਰਕੇ ਦੇਖੋ। ਉਸ ਤੋਂ ਬਾਅਦ ਜਿਹੜੇ ਮਾਈਨਰ ਕਰੈਕਸ਼ਨਸ ਹੁੰਦੀਆਂ ਨੇ ਨਾ, ਜਿਹਦੇ ਵਾਸਤੇ ਅਸੀਂ ਕਰਾਊਨਸ ਅਤੇ ਵਿਨੀਅਰਸ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਤੁਸੀਂ ਇਹ ਲਵਾਓ, ਉਹਦਾ ਬਹੁਤ ਵੱਡਾ ਰੀਜ਼ਨ ਹੈ ਕਿ ਜਿਹੜੀ ਸ਼ੇਪ ਹੈ, ਸਾਈਜ਼ ਹੈ, ਕਲਰ ਹੈ, ਜਿਹੜੀ ਉਹ ਅਲਟਰੇਸ਼ਨਸ ਹੋ ਚੁੱਕੀ ਹੈ ਨਾ, ਉਹ ਅਸੀਂ ਔਰਥੋ ਨਾਲ ਨਹੀਂ ਕਰੈਕਟ ਕਰ ਸਕਦੇ। ਸੋ ਉਹਨੂੰ ਕਰੈਕਟ ਕਰਨ ਲਈ ਸਾਨੂੰ ਇੱਕ ਲੇਅਰ ਚੜ੍ਹਾਉਣੀ ਪੈਂਦੀ ਹੈ ਉੱਪਰ।
ਇਹਦੇ 'ਚ ਆਪਾਂ ਇੱਕ ਚੀਜ਼ ਐਡ ਔਨ ਕਰਾਂਗੇ, ਜਿੱਦਾਂ ਤੁਸੀਂ ਕਈਆਂ ਦੇ ਗੈਪ ਟੀਥ ਹੁੰਦੇ ਨੇ, ਉਹਨੂੰ ਉਹਨੂੰ ਕਿੰਨਾ ਕੁ ਕਵਰ ਅਪ ਕਰਦੇ ਨੇ ਵੈਨੀਅਰਸ?
ਉਹ ਉਹ ਇਹ ਵੀ ਡਿਪੈਂਡ ਕਰਦਾ ਕੇਸ ਟੂ ਕੇਸ, ਠੀਕ ਹੈ। ਹੁਣ ਇੰਨਾ ਕਲੀਅਰਲੀ ਮੈਂ ਨਹੀਂ ਕਹਿ ਸਕਦੀ ਹਾਂ, ਬਟ ਯੈਸ, ਡਿਪੈਂਡਸ ਕਿ ਕੇਸ ਕਿਹੋ ਜਿਹਾ ਆ ਰਿਹਾ, ਉਹ ਗੈਪ ਕਿੰਨਾ ਕੁ ਹੈ। ਇੱਕ ਬਹੁਤ ਮੇਜਰ ਕੇਸਿਸ ਹਰ ਪਾਸੇ ਤੁਸੀਂ ਦੇਖੋ ਵੀ ਸੈਂਟਰ ਲਾਈਨ 'ਚ ਗੈਪ ਹੁੰਦਾ, ਉਹਨੂੰ ਆਪਾਂ ਡਾਇਸਟਮਾ ਕਹਿੰਦੇ ਹਾਂ, ਠੀਕ ਹੈ। ਸੋ ਉਸ ਕੇਸਿਸ 'ਚ ਅਸੀਂ ਡੈਫੀਨੇਟਲੀ ਰਿਕਮੈਂਡ ਕਰਦੇ, ਜੇ ਪੇਸ਼ੈਂਟ ਦੀ ਇੱਕ ਏਜ ਹੈ ਨਾ ਜਿਸ 'ਚ ਉਹ ਐਡਲਟ ਆ ਬਣ ਚੁੱਕੇ ਹੈ, ਹੈ ਨਾ, ਸੋ ਉਸ ਏਜ 'ਚ ਅਸੀਂ ਡੈਫੀਨੇਟਲੀ ਦੱਸ ਦਿੰਦੇ ਕਿ ਤੁਸੀਂ ਕਰਾਊਨਸ ਜਾਂ ਵਿਨੀਅਰਸ ਜਾਂ ਲੈਮੀਨੇਟਸ ਦੀ ਹੈਲਪ ਨਾਲ ਆਪਣਾ ਇਹ ਗੈਪ ਕਵਰ ਕਰਾ ਲਓ। ਪਰ ਅਦਰਵਾਈਜ਼ ਅਲਾਈਨਰਸ ਨਾਲ ਵੀ, ਜਿਵੇਂ ਤੁਹਾਨੂੰ ਹੈ ਆਲਰੇਡੀ ਨੌਲੇਜ ਹੈ, ਤੁਸੀਂ ਅਲਾਈਨਰਸ ਨਾਲ ਵੀ ਉਹ ਬਹੁਤ ਵਧੀਆ ਤਰੀਕੇ ਨਾਲ ਕਰਵਾ ਸਕਦੇ ਹੋ।
ਜਿਹੜੇ ਲੋਕ ਵੈਨੀਅਰਸ ਲਗਵਾ ਕੇ ਆਉਂਦੇ ਨੇ, ਬਾਅਦ 'ਚੋਂ ਕਈ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਨਾ, ਜਿੱਦਾਂ ਕੋਈ ਨੇਲ ਨਾ ਬਾਈਟ ਕਰੇ ਜਾਂ ਕੋਈ ਹਾਰਡ ਚੀਜ਼ ਨਾ ਖਾਵੇ, ਉਹ ਚੀਜ਼ਾਂ ਦਾ ਵੀ ਬਹੁਤ ਮੈਟਰ ਕਰਦਾ, ਕਿਉਂਕਿ ਇਹਦੀ ਗਾਰੰਟੀ ਉਦੋਂ ਤੱਕ ਹੈ ਜਦੋਂ ਤੱਕ ਆਪਾਂ ਇਹਦੀ ਕੇਅਰ ਕਰ ਰਹੇ ਹਾਂ। ਉਸ ਤੋਂ ਬਾਅਦ ਜੇ ਕੋਈ ਮੇਜਰ ਐਕਸੀਡੈਂਟ ਹੁੰਦਾ ਤਾਂ ਉਹ ਬ੍ਰੇਕੇਬਲ ਹੋ ਜਾਂਦਾ ਟੋਟਲੀ।
ਯੈਸ, ਇਹ ਤਾਂ ਦੇਖੋ ਜੀ ਮਟੀਰੀਅਲ ਹੈ, ਇੱਕ ਆਰਟੀਫਿਸ਼ਅਲ ਮਟੀਰੀਅਲ ਹੈ ਜਿਹੜਾ ਅਸੀਂ ਲੈਬਸ ਦੇ ਥਰੂ ਬਣਵਾ ਰਹੇ ਹਾਂ, ਹੈ ਨਾ। So yes, breakages are always there and ਇਹਦਾ ਆਪਣਾ ਹਾਈਜੀਨ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇੱਕ ਇਹੋ ਜਿਹੀ, ਇਹ ਤਾਂ ਹਰ ਫੀਲਡ 'ਚ ਹੀ ਹੈ ਦੇਖੋ, ਐਨੀਥਿੰਗ ਜੇ ਤੁਸੀਂ ਕੋਸਮੈਟਿਕ ਵਾਲਾ ਕਰਵਾ ਰਹੇ ਹੋ, ਹੁਣ ਜੇ ਤੁਸੀਂ ਬੋ ਬੋਟੋਕਸ ਅਤੇ ਫਿਲਰਸ ਕਰਵਾ ਰਹੇ ਹੋ, ਉਹਦਾ ਵੀ ਇੱਕ ਟਾਈਮ ਸਪੈਨ ਹੈ, ਠੀਕ ਹੈ। ਦੋ ਵੀ ਸੇ ਕਿ ਹਾਂ ਇਹ ਪਰਮਾਨੈਂਟ ਹੀ ਹੈ ਜੋ ਵੀ ਅਸੀਂ ਟਰੀਟਮੈਂਟ ਕਰ ਰਹੇ ਹਾਂ, ਪਰ ਪੇਸ਼ੈਂਟ ਦਾ ਹਾਈਜੀਨ ਮੇਨਟੇਨ ਕਰਨਾ ਫਸਟ ਐਂਡ ਫੋਰਮੋਸਟ ਹੈ ਅਤੇ ਸਾਡੇ ਨਾਲ ਤੁਹਾਡੇ ਫੋਲੋ ਫੋਲੋ ਅਪਸ ਹੋਣੇ ਬਹੁਤ ਜ਼ਰੂਰੀ ਹੈ, ਸੋ that ਸਾਨੂੰ ਪਤਾ ਹੈ ਕਿ ਜਦੋਂ ਕੋਈ ਫੋਲਟ ਆ ਰਿਹਾ, ਅਸੀਂ ਉਸੀ ਟਾਈਮ ਕਰੈਕਟ ਕਰ ਦੀਜੀਏ।
ਕਿਉਂਕਿ ਇੱਕ ਵਾਰ ਉਹ ਫਾਲਟ ਆ ਗਿਆ ਨਾ, ਉਹ ਨੈਕਸਟ ਸਟੈਪ ਉਹਨੂੰ ਬ੍ਰੇਕ ਹੀ ਕਰੂਗਾ, ਠੀਕ ਹੈ, and then we have to repeat the whole process again, so.
ਤੇ Smile design ਤੁਹਾਡੇ ਕੋਲ ਕਰਵਾਉਣਾ ਦਾ, ਕਈ ਕਹਿੰਦੇ ਨੇ ਸਾਨੂੰ ਸੈਲੀਬ੍ਰਿਟੀ ਵਰਗੀ ਸਮਾਇਲ ਡਿਜ਼ਾਈਨਿੰਗ ਚਾਹੀਦੀ ਹੈ। ਇੱਦਾਂ ਦੇ ਲੋਕ ਬਹੁਤ ਅੱਜ ਕੱਲ੍ਹ ਔਨ ਟਰੈਂਡ ਚੀਜ਼ ਬਣ ਚੁੱਕੀ ਹੈ ਕਿ ਸਾਨੂੰ ਇਹ ਫੀਮੇਲ ਐਕਟਰਸ ਵਰਗੀ ਸਮਾਇਲ ਚਾਹੀਦੀ ਹੈ, ਇੱਦਾਂ ਦੇ ਮੇਲ ਬਾਲੀਵੁੱਡ ਸਟਾਰ ਵਰਗੀ ਸਮਾਇਲ ਚਾਹੀਦੀ ਹੈ।
ਦੇਖੋ, ਮੈਂ ਇੱਕ ਹੋਰ ਚੀਜ਼ ਵੀ ਦੱਸਾਂਗੀ। ਜਿਹੜਾ ਅਸੀਂ ਸਮਾਈਲ ਡਿਜ਼ਾਈਨਿੰਗ ਹੈ ਨਾ, ਇਹ ਸਾਡੀ ਟਰਮੀਨੋਲੋਜੀ ਹੈ, ਮਤਲਬ ਡਾਕਟਰਸ ਦੀ ਅਸੀਂ ਕਵਾਂਗੇ। ਜਿਹੜੀ ਲੇਮਨ ਦੀ ਟਰਮੀਨੋਲੋਜੀ ਹੈ ਨਾ, ਉਹ ਸੈਲੈਬ੍ਰਿਟੀ ਸਮਾਈਲ ਡਿਜ਼ਾਈਨਿੰਗ ਹੈ, ਕਿਉਂਕਿ ਲੋਕੀ ਜਦੋਂ ਸੈਲੈਬ੍ਰਿਟੀਜ਼ ਨੂੰ ਦੇਖਦੇ ਆ ਨਾ, ਉਹਨਾਂ ਦੇ ਕਿਹੜੇ ਨੈਚੁਰਲ ਟੀਥ ਨੇ ਜੋ। ਸੋ ਇਸ ਬੇਸਿਕਲੀ ਇਸ ਟਰੀਟਮੈਂਟ ਨੂੰ ਨਾਮ ਹੀ ਸੈਲੈਬ੍ਰਿਟੀ ਸਮਾਈਲ ਡਿਜ਼ਾਈਨਿੰਗ ਦਿੱਤਾ ਗਿਆ ਤਾਂ ਕਿ ਤਾਂ ਹੀ ਉਹ ਇਨਫਲੂਐਂਸ ਕਰਨਗੇ ਨਾ ਅੱਗੇ ਦੀ ਫੀਲਡ ਨੂੰ। ਸੋ ਗੱਲ ਇਹੀ ਹੈ, ਉਹਨਾਂ 'ਤੇ ਵੀ ਉਹੀ ਚੀਜ਼ ਹੋਈ ਹੈ, ਡਾਕਟਰਸ ਨੇ ਹੀ ਪਰਫੋਰਮ ਕੀਤੀ ਹੈ। ਬਟ ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹ ਸੈਲੈਬ੍ਰਿਟੀਜ਼ ਨੂੰ ਲੈ ਕੇ ਆਉਂਦੇ ਆ, ਤਾਂ ਉਹ ਇੱਕ ਸ਼ੇਪ, ਸਾਈਜ਼, ਉਹਦਾ ਕਰੈਕਟਰ ਲੈ ਕੇ ਆਉਂਦੇ ਕਿ ਮੈਨੂੰ ਦੰਦ ਦੀ ਸ਼ੇਪ ਇੱਦਾਂ ਦੀ ਚਾਹੀਦੀ ਹੈ, ਕਲਰ ਇੱਦਾਂ ਦਾ ਚਾਹੀਦਾ। ਸੋ ਯਾ, ਸੋ ਇਹ ਤਾਂ ਹੁੰਦਾ ਹੀ ਹੈ।
ਤੁਸੀਂ ਆਪਣੀ ਓਵਰਆਲ ਜਰਨੀ ਵਿੱਚ, ਦੋ ਹਜ਼ਾਰ ਸੋਲਾਂ ਤੋਂ ਸਟਾਰਟ ਕੀਤੀ ਹੋਈ ਜਰਨੀ 'ਚ ਓਵਰਆਲ ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ ਐਜ਼ ਅ ਡੈਂਟਿਸਟ?
ਸਭ ਤੋਂ ਜ਼ਿਆਦਾ ਤਾਂ ਯਾਰ ਸਮਾਈਲ ਹੀ ਹੈ ਲੋਕਾਂ ਦੀ। ਹੋਰ ਤਾਂ ਮੈਨੂੰ ਤਾਂ ਇਹ ਲੱਗਦਾ ਕਿ ਮੇਰੇ ਵਾਸਤੇ ਵੀ, ਪੇਸ਼ੈਂਟ ਵਾਸਤੇ ਵੀ, ਕਿ ਉਹਦੀ ਟੀਥ ਤੋਂ ਰਿਲੇਟਿਡ ਹੈ ਨਾ ਸਾਰਾ ਕੁਛ। ਆਹੀ ਲੱਗਦਾ ਮੈਨੂੰ ਤਾਂ ਸਭ ਤੋਂ ਜ਼ਿਆਦਾ ਕਿ ਹਾਂ, ਹੁਣ ਜਿਹੜਾ ਅਸੀਂ ਪੇਨਲੈਸ ਟਰੀਟਮੈਂਟਸ ਕਰ ਰਹੇ ਹਾਂ ਨਾ, ਉਹ ਸਭ ਤੋਂ ਵਧੀਆ ਇੰਟਰਸਟ ਫੈਕਟਰ ਹੋ ਰਿਹਾ ਸਾਰੇ ਲਈ, ਕਿ ਇੱਕ ਬੇਸਿਕ ਰੂਟ ਕਨਾਲ ਤੱਕ ਜਿਹੜੀ ਹੁਣ ਅਸੀਂ ਪਰਫੋਰਮ ਕਰ ਰਹੇ ਹਾਂ, ਉਹ ਵੀ ਪੇਸ਼ੈਂਟ ਨੂੰ ਬਹੁਤ ਸਮੂਥਲੀ ਔਰ ਕੁਛ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਹਾਂ ਆਰ ਸੀ ਟੀ ਹੋ ਰਹੀ ਹੈ ਕਿ ਯੈਸ, ਫॉर ਐਨੀਥਿੰਗ।
ਜ਼ਰਾ ਦੀ ਕੈਵਿਟੀ ਹੋ ਜਾਂ ਆਰਸੀਟੀ।
ਦੇਖੋ, ਪਹਿਲੀ ਗੱਲ ਤਾਂ ਜੇ ਤੁਸੀਂ ਸਹੀ ਟਾਈਮ 'ਤੇ ਆ ਰਹੇ ਹੋ ਤਾਂ ਅਸੀਂ ਕੈਵਿਟੀ ਨੂੰ ਕੈਵਿਟੀ ਤੱਕ ਹੀ ਕਰ ਦਿੰਦੇ ਹਾਂ, ਪਰ it negligence ਅਸੀਂ ਕਹਿੰਦੇ ਹਾਂ ਨਾ, ਜੇ ਪੇਸ਼ੈਂਟ ਨੈਗਲੀਜੈਂਸ ਲੈ ਕੇ ਆ ਰਿਹਾ ਤਾਂ ਓਬਵੀਅਸਲੀ ਉਹ ਫਰਦਰ ਟਰੀਟਮੈਂਟਸ ਜਿਹੜੇ ਵੀ ਹੁਣ ਸਾਨੂੰ ਜਿਵੇਂ ਰੂਟ ਕਨਾਲਸ, ਇੰਪਲਾਂਟਸ, ਕੁਛ ਵੀ ਕਰਨਾ ਪੈਂਦਾ। ਸਭ ਤੋਂ ਬੈਸਟ ਫੈਕਟਰ ਮੈਨੂੰ ਆਪਣੀ ਫੀਲਡ ਦਾ ਹੁਣ ਇਹੀ ਲੱਗ ਰਿਹਾ ਕਿ ਅਸੀਂ the way of practicing this field ਨਾ, ਉਹ ਬਹੁਤ ਪੇਨਲੈਸ ਹੋ ਚੁੱਕੀ ਹੈ ਸਾਡੇ ਲਈ ਵੀ ਅਤੇ ਪੇਸ਼ੈਂਟ ਲਈ ਵੀ।
ਅਕਸਰ ਸਰਦੀਆਂ 'ਚ ਇਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਸੈਂਸਟੀਵਿਟੀ ਵਗੈਰਾ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਤੁਸੀਂ ਡਾਈਟ ਕਿੱਦਾਂ ਦੀ ਪ੍ਰੈਫਰ ਕਰਦੇ ਹੋ ਜਦੋਂ ਆਪਰੇਟ ਕਰਦੇ ਹੋ?
ਸੀ, ਮੈਂ ਸਪੈਸੀਫਿਕਲੀ ਤਾਂ ਥੋੜ੍ਹਾ ਜਿਹਾ ਸੈਮੀ ਸੋਲਿਡ ਵੱਲ ਹੀ ਕਹਿੰਦੀ ਹਾਂ, ਕਿਉਂਕਿ ਜਦੋਂ ਅਸੀਂ ਆਹ ਟਰੀਟਮੈਂਟ ਕਰਦੇ ਹਾਂ ਸਮਾਈਲ ਡਿਜ਼ਾਈਨਿੰਗ, ਉਸ 'ਚ ਅਸੀਂ ਨਾ ਮਾਈਨਰ ਆਲਟਰੇਸ਼ਨਸ ਟੀਥ 'ਚ ਕਰਦੇ ਹਾਂ, ਜਿਹਦੇ ਕਰਕੇ ਹੁਣ ਡਿਪੈਂਡ ਕਰਦਾ ਕਿ ਪੇਸ਼ੈਂਟ ਦਾ ਆਪਣਾ ਇਮਿਊਨ ਸਿਸਟਮ ਕਿਹੋ ਜਿਹਾ, ਉਹਦੇ ਟੀਥ ਕਿਹੋ ਜਿਹੇ ਹੈ, ਤਾਂ ਉਹਦੇ ਵਾਸਤੇ ਅਸੀਂ ਥੋੜ੍ਹੀ ਜਿਹੀ ਪ੍ਰੀਕੋਸ਼ਨਸ ਪਹਿਲਾਂ ਹੀ ਕਹਿੰਦੇ ਹਾਂ ਤਾਂ ਕਿ ਉਹ ਕੇਸ ਉਹਨਾਂ ਦਾ ਖਰਾਬ ਨਾ ਹੋਵੇ ਮਿਡਵੇ। ਸੋ ਅਸੀਂ ਥੋੜ੍ਹਾ ਬਹੁਤਾ ਡਾਈਟ ਦੀ ਆਲਟਰੇਸ਼ਨਸ ਕਰਦੇ ਹਾਂ, ਠੀਕ ਹੈ, ਐਂਡ because ਅਸੀਂ ਫੋਰਨ ਮਟੀਰੀਅਲ ਪਾ ਰਹੇ ਹਾਂ, ਤਾਂ ਦੂਜੀ ਚੀਜ਼ ਇਹ ਵੀ ਹੈ ਕਿ ਜੇ ਤੁਸੀਂ ਇੰਡੀਆ 'ਚ ਕਰ ਰਹੇ ਹੋ, ਅਸੀਂ ਹਲਦੀ ਵਰਗੀਆਂ ਚੀਜ਼ਾਂ ਨੂੰ ਬਹੁਤ ਮਨਾ ਕਰਦੇ ਹਾਂ, ਠੀਕ ਹੈ, because highly ਸਟੇਨਡ ਹੈ।
ਓਕੇ, colour
ਸਾਡੇ ਮਸਾਲੇ ਜਿਹੜੇ ਹੁੰਦੇ ਆ ਨਾ, ਬਹੁਤ ਜ਼ਿਆਦਾ ਸਟੇਨਡ ਹੈ ਇੰਡੀਆ 'ਚ, ਅਤੇ ਜਿਹੜੇ ਮਟੀਰੀਅਲ ਅਸੀਂ ਲਾ ਰਹੇ ਹਾਂ ਉਹ they are foreign materials, so they are, yes, with coffees also.
obviously ਕਿ ਕੌਫੀ ਨਾਲ we stain ਆਉਂਦਾ ਹੈ।
So whatever ਅਸੀਂ ਇੱਥੇ ਜੋ ਵੀ ਖਾ ਪੀ ਰਹੇ ਹਾਂ ਨਾ, ਕਾਫੀ ਜ਼ਿਆਦਾ ਹਾਈ ਸਟੇਨਡ ਹੈ। ਤਾਂ ਯੈਸ, ਉਸ ਟਰੀਟਮੈਂਟ ਦੀ ਡਿਊਰੇਸ਼ਨ 'ਚ ਅਸੀਂ ਆਹ ਚੀਜ਼ਾਂ ਸਟੋਪ ਕਰਨ ਨੂੰ ਕਹਿੰਦੇ ਹਾਂ, ਸੋ that ਸਾਨੂੰ ਜਿਹੜਾ ਐਂਡ ਰਿਜ਼ਲਟ ਹੈ ਨਾ, ਸਾਨੂੰ ਵੀ ਅਤੇ ਪੇਸ਼ੈਂਟ ਨੂੰ ਵੀ ਵਧੀਆ ਰਿਜ਼ਲਟ ਮਿਲੇ।
ਐਂਡ ਕਦੋਂ ਸਟਾਰਟ ਕਰਨਾ ਹੈ, ਉਹ ਸਾਰਾ ਕੁਝ ਪੇਸ਼ੈਂਟ ਨੂੰ ਪ੍ਰੋਪਰਲੀ ਗਾਈਡ ਕੀਤਾ ਜਾਂਦਾ।
ਤੇ ਹੁਣ ਤੁਸੀਂ ਕਿਹੜੀ ਚੀਜ਼ਾਂ ਤੇ ਤੁਹਾਡਾ ਵਰਕਆਊਟ ਚੱਲ ਰਿਹਾ, ਅੱਗੇ ਤੁਹਾਡੇ ਫਿਊਚਰ ਪਲਾਨਸ ਕੀ ਨੇ ਸਾਲ ਦੋ ਹਜ਼ਾਰ ਪੱਚੀ ਲਈ?
ਕਿ ਮੈਂ ਹੋਰ ਕਲੀਨਿਕ ਬਣਾਵਾਂ ਅਤੇ ਹੋਰ ਇਸ ਫੀਲਡ ਨੂੰ you know I really want, ਕਿਉਂਕਿ ਇਹ ਬਹੁਤ ਵਧੀਆ, ਲਾਈਕ it is not, ਮੈਂ ਸਪੈਸ਼ਲੀ ਕਹਾਂਗੀ ਕਿ ਜੋ ਸਮਾਈਲ ਡਿਜ਼ਾਈਨਿੰਗ ਦਾ ਹੁਣ ਕੰਸੈਪਟ ਚੱਲਿਆ ਹੋਇਆ ਨਾ, ਇਹ ਮੈਂ ਬਹੁਤ ਜ਼ਿਆਦਾ ਬੂਸਟ ਕਰਨਾ ਚਾਹੁੰਦੀ ਹਾਂ, ਕਿਉਂਕਿ ਇਸ 'ਚ ਪੇਸ਼ੈਂਟ ਨੂੰ ਹਾਰਮ ਨਹੀਂ ਹੈ।
ਓਕੇ।
ਜਿਹੜਾ ਉਹ ਪੁਰਾਣਾ ਕੰਸੈਪਟ ਸੀ ਨਾ, ਦੰਦਾਂ ਨੂੰ ਘਿਸਣਾ ਕਿਉਂ ਹੈ, ਕਿ ਵੀ ਦੰਦਾਂ ਨੂੰ ਕੱਢਣਾ ਕਿਉਂ ਹੈ, ਆਹ ਕਿਉਂ ਹੈ, ਹੁਣ ਸਾਡੇ ਕੋਲ ਟੈਕਨੋਲੋਜੀ ਇੰਨੀ ਵੱਧ ਚੁੱਕੀ ਹੈ ਕਿ ਕੁਝ ਚੀਜ਼ਾਂ ਹੁਣ ਇਹ ਬੈਨੀਫਿਸ਼ੀਅਲ ਹੈ ਕਰਨੀਆਂ, ਠੀਕ ਹੈ। ਤਾਂ ਮੈਨੂੰ ਐਂ ਲੱਗਦਾ ਕਿ ਇਸ ਫੀਲਡ ਨੂੰ ਇਸ ਵੇ 'ਚ ਜ਼ਿਆਦਾ ਬੂਸਟ ਕਰੀਏ ਤਾਂ ਬੈਟਰ ਹੈ। ਸੋ ਮੇਰਾ ਤਾਂ ਆਹੀ ਅੱਗੇ ਦਾ ਪਲਾਨ ਇਹੀ ਹੈ ਕਿ ਮੈਂ ਹੋਰ ਵਧਾਵਾਂ ਕੰਮ ਅਤੇ ਲੋਕਾਂ ਨੂੰ ਇਹ ਚੀਜ਼ ਐਕਸਪਲੇਨ ਕਰਾਂ ਕਿ ਯਾਰ ਦਿਸ।
ਤਾਂ ਜੇਕਰ ਤੁਸੀਂ ਬੈਟਰ ਜਾਂ ਬੈਸਟ ਸਮਾਈਲ ਡਿਜ਼ਾਈਨਿੰਗ ਕਰਵਾਉਣਾ ਚਾਹੋ ਤਾਂ ਇੱਕ ਵਾਰੀ Doctor Manmeet Kaur dental health care ਆਓ, ਜੋ ਕਿ ਸੈਕਟਰ ਅਠੱਤਰ ਮੋਹਾਲੀ ਵਿੱਚ ਹੈ। ਇੱਥੇ ਇੱਕ ਵਾਰੀ ਵਿਜ਼ਿਟ ਕਰੋ ਤੇ ਇਹਨਾਂ ਦੇ ਜਿਹੜੀ ਸਰਵਿਸਿਜ਼ ਨੇ, ਜਿਹੜਾ ਜਿਸ ਤਰੀਕੇ ਨਾਲ ਇਹ ਟਰੀਟਮੈਂਟ ਕਰਦੇ ਨੇ, ਉੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਟਰੀਟਮੈਂਟਸ ਨਾਲ ਐਕਸਪੀਰੀਅੰਸ ਐਕਸਪੀਰੀਅੰਸ ਲਵੋ ਇਹਨਾਂ ਦੀ ਸਰਵਿਸਿਜ਼ ਦਾ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।